ਜਿੰਦਾਬਾਦ, ਜਿੰਦਾਬਾਦ।
ਸੋ ਤਿੰਨ ਚੁੱਕੇ ਨੇ ਤੇ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਰਮਿੰਦਰ ਸਿੰਘ ਜੀ ਪਟਿਆਲਾ ਤੋਂ ਕੁਝ ਤੋਂ ਪਹਿਲਾਂ ਕੋਈ ਵਿਚਾਰ ਆਪਣੇ ਨਾਲ ਸਾਂਝੇ ਕਰਨ ਲਾਜ਼ਮੀ।
ਤੋਂ ਜਦੋਂ ਤਾਂ ਗੈਟ ਤੋਂ ਲੈ ਕੇ ਡਬਲਯੂ ਤੱਕ ਲੰਮਾ ਚੌੜਾ ਅਮਲ ਚੱਲਿਆ ਹੈਗਾ ਹੈ ਕਿਸਾਨਾਂ ਦੇ ਉੱਤੇ ਕੌਮਾਂਤਰੀ ਪੂੰਜੀ ਦੇ ਗਲਬੇ ਦਾ, ਤੁਸੀਂ ਉਦੋਂ ਤੋਂ ਲੈ ਕੇ ਇੱਕ ਸਰਗਰਮ ਯੋਧਾ ਦੀ ਤਰ੍ਹਾਂ ਹਿੰਦੁਸਤਾਨ ਪੱਧਰ ਤੇ ਇਹ ਚੇਤਨਾ ਲਿਆ ਰਹੇ ਹੋ, ਜਿਸ ਦਾ ਨਤੀਜਾ ਆਮ ਲੋਕਾਂ ਨੂੰ ਉਦੋਂ ਪਤਾ ਲੱਗਿਆ ਜਦੋਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਮੋਦੀ ਸਰਕਾਰ ਨੇ ਕਿਸਾਨਾਂ ਦੀਆਂ ਜ਼ਮੀਨਾਂ ਹਥਿਆਉਣ ਲਈ ਤੇ ਕਾਰਪੋਰੇਟ ਹੱਥਾਂ ਕੋਲ ਵੇਚਣ ਲਈ ਤੇ ਕਿਸਾਨੀ ਉਤਪਾਦਨ, ਕਿਸਾਨੀ ਫਸਲਾਂ ਦਾ ਭੰਡਾਰਨ ਤੇ ਜਿਹੜਾ ਕਿਸਾਨੀ ਦਾ ਵਪਾਰ ਹੈ, ਸਾਰਾ ਫਸਲਾਂ ਦਾ ਵਪਾਰ ਹੈਗਾ ਹੈ, ਉਹ ਆਪਣੇ ਚੰਦ ਚਹੇਤੇ ਸਰਮਾਏਦਾਰਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਖਿਲਾਫ ਆਪਾਂ ਸਭ ਨੇ ਰਲ ਕੇ ਤੇ ਤੁਸੀਂ ਜੋ ਮੋਹਰੀ ਰੋਲ ਅਦਾ ਕੀਤਾ ਹੈਗਾ ਦਿੱਲੀ ਦੀ ਬਰੂਹਾਂ ਤੇ ਬੈਠ ਕੇ ਉਹ ਸ਼ਾਨਾ ਮੱਤਾ ਸੰਘਰਸ਼ ਲੜਿਆ, ਜਿਸ ਦੀ ਦੁਨੀਆ 'ਚ ਕੋਈ ਉਦਾਹਰਣ ਨਹੀਂ ਮਿਲਦੀ ਹੈਗੀ ਹੈ ਕਿ ਡੇਢ ਸਾਲ ਸ਼ਾਂਤੀਪੂਰਨ ਢੰਗ ਨਾਲ ਤਸੀਹੇ ਝੱਲ ਕੇ ਠੰਡਾਂ, ਗਰਮੀਆਂ, ਬਰਸਾਤਾਂ ਵਿੱਚ ਜੋ ਸੰਘਰਸ਼ ਦੀ ਪ੍ਰਾਪਤੀ ਸੀਗੀ ਤੇ ਉਹ ਕਿਸਾਨ ਦੇ ਤਿੰਨ ਬਿੱਲ, ਕਿਸਾਨ ਵਿਰੋਧੀ ਬਿੱਲ ਮੋਦੀ ਸਰਕਾਰ ਨੂੰ ਰੱਦ ਕਰਨੇ ਪਏ ਹੈਗੇ ਹੈ। ਤੁਸੀਂ ਉਸ ਦੇ ਜਿਉਂਦੇ ਜਾਗਦੇ ਗਵਾਹ ਹੋ। ਉਸ ਤੋਂ ਬਾਅਦ ਵੀ ਲਗਾਤਾਰ ਉਹ ਕੋਸ਼ਿਸ਼ਾਂ ਨੇ, ਕਿਉਂਕਿ ਜੋ ਖੇਤੀ ਦਾ ਬਹੁਤ ਵੱਡਾ ਸੈਕਟਰ ਹੈਗਾ ਹੈ ਪੂੰਜੀ ਸਿਰਜਣ ਦਾ, ਉਸ ਤੇ ਕੌਮਾਂਤਰੀ ਠੱਗਾਂ ਦੀ, ਚੋਰਾਂ ਦੀ, ਸਰਮਾਏਦਾਰਾਂ ਦੀ ਸਰਮਾਏਦਾਰਾਂ ਦੀ ਅੱਖ ਪੈ ਚੁੱਕੀ ਹੈ, ਜਿਸ ਦੀ ਨੁਮਾਇੰਦਾ ਦਿੱਲੀ 'ਚ ਮੋਦੀ ਸਰਕਾਰ ਕਰ ਰਹੀ ਹੈ। ਉਸ ਵੱਲ ਲਗਾਤਾਰ ਉਹ ਆਪਣੀ ਗਿਰਦ
ਜਿਹੜਾ ਖਰੜਾ ਲਿਆਂਦਾ ਜਾ ਰਿਹਾ, ਮੁੜ ਕੇ ਦੂਜੇ ਪਾਸਿਓਂ ਕੰਨਾਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਮੋਦੀ ਸਰਕਾਰ ਵੱਲੋਂ, ਕਿਸਾਨਾਂ ਦੇ ਹੱਕ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜ਼ਮੀਨਾਂ ਦੇ ਮੁੜ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਦੇ ਖਿਲਾਫ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਇਹ ਸੰਘਰਸ਼ ਵਿੱਢਿਆ ਹੋਇਆ ਹੈਗਾ, ਉਹਦੇ 'ਚ ਮੈਂ ਵਾਅਦਾ ਕੀਤਾ ਕਿ ਅਸੀਂ ਦਿੱਲੀ ਵਿੱਚ ਵੀ ਇਹ ਮੁੱਦਾ ਉਭਾਰਾਂਗੇ ਤੇ ਕਾਂਗਰਸ ਦਾ ਜਿਹੜਾ ਸੰਸਦੀ ਦਲ ਦਲ ਹੈਗਾ ਦਿੱਲੀ ਦਾ ਤੇ ਪੰਜਾਬ ਦਾ ਵਿਧਾਨ ਸਭਾ ਹੀ ਜੋ ਦਲ ਹੈਗਾ, ਉਹਦੇ ਵਿੱਚ ਅਸੀਂ ਪੰਜਾਬ ਵਿਧਾਨ ਸਭਾ 'ਚ ਇਹ ਮੁੱਦੇ ਨੂੰ ਲਿਆ ਕੇ ਮਤਾ ਪਾਸ ਕਰਾਵਾਂਗੇ ਕੇਂਦਰ ਦੀ ਚਾਲ ਦੇ ਖਿਲਾਫ, ਤਾਂ ਜੋ ਕਿਸਾਨਾਂ ਦੇ ਹਿੱਤ ਸੁਰੱਖਿਅਤ ਰਹਿ ਸਕੇ।